ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਆਪਾਂ ਸਭ ਨੂੰ ਪਤਾ ਕਿ ਬੀਤੇ ਦਿਨੀ Mad Sandhu ਦੀ ਇੱਕ Broadcast ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਈ, ਜਿਸ ਵਿੱਚ Mad Sandhu ਨੇ Broadcast ਕਰਨ ਵਾਲੇ ਮੁੰਡੇ ਨੂੰ ਜੋ ਉਹਨਾਂ ਨੇ ਸਵਾਲ ਪੁੱਛਿਆ ਉਹਦਾ ਆਨਸਰ ਨਹੀਂ ਦਿੱਤਾ ਤੇ ਉੱਥੋਂ ਬਿਨਾਂ ਹੀ ਦੱਸੇ ਚਲੇ ਗਏ। ਉਸ ਦੇ ਚੱਲਦਿਆਂ ਹੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਤੇਜ਼ੀ ਨਾਲ ਵਾਇਰਲ ਹੋਈ। ਉਸ ਦੇ ਚੱਲਦਿਆਂ ਹੀ Billa Sidhu Ghuman ਨੇ Mad Sandhu ਅਤੇ Broadcast ਕਰਨ ਵਾਲੇ ਮੁੰਡੇ ਨੂੰ ਕੀ ਰਿਪਲਾਈ ਕੀਤਾ, ਦਿਖਾਉਂਦੇ ਹਾਂ ਤੁਹਾਨੂੰ ਵੀਡੀਓ ਤੇ ਨਾਲ ਹੀ Mad Sandhu ਨੂੰ Billa Sidhu Ghuman ਨੇ ਕੀ ਕੀ ਗੱਲਾਂ ਕੀਤੀਆਂ, ਦਿਖਾਉਂਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ, ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਆਏ ਨੇ, ਵੀਡੀਓ ਥੱਲੇ ਬਣੇ ਬਲੈਕ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜ਼ਰੂਰ ਜਾਇਓ, ਨਾਲ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਬਾਕੀ ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤੇ ਵੀਡੀਓ ਲਾਈਕ ਕਰਕੇ ਜ਼ਰੂਰ ਜਾਇਓ। ਬਾਕੀ ਪੰਜਾਬੀ ਇੰਡਸਟਰੀ ਦੇ ਨਾਲ ਜੁੜੀਆਂ ਨਵੀਆਂ ਤੋਂ ਨਵੀਆਂ ਅਪਡੇਟ ਦੇਖਣ ਦੇ ਲਈ ਸਾਡੇ ਇਸ ਚੈਨਲ ਦੇ ਨਾਲ ਜੁੜੇ ਰਹੋ ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਬਾਕੀ ਜਲਦੀ ਮਿਲਦੇ ਹਾਂ ਕਿਸੇ ਹੋਰ ਨਵੀਂ ਅਪਡੇਟ ਨਾਲ, ਉਦੋਂ ਤੱਕ ਰੱਬ ਰਾਖਾ, ਧੰਨਵਾਦ।
ਗੱਲ ਕਰਦੇ ਆ Mad Sandhu, ਇੱਕ ਉਹ ਟੈਂਪੂ ਆ ਜਿਹਨੇ ਮੰਨ ਕੇ ਚੱਲ ਵੀ ਸੱਤਵਾਂ ਦਰਿਆ ਵਗਣ ਲਾਤਾ ਪੰਜਾਬ ਦੇ ਵਿੱਚ ਟੈਂਪੂਆਂ ਦਾ। ਤੇ ਇੱਕ ਮੇਰਾ ਭਰਾ ਉਹਦੇ ਨਾਲ ਪੋਡਕਾਸਟ ਕਰ ਰਿਹਾ ਸੀ ਤੇ ਉਹ ਵਿਚਾਲੇ ਕਹਿੰਦੇ ਮੈਕ ਛੱਡ ਕੇ ਉੱਡ ਗਿਆ, ਤੇ ਮੈਂ ਨਹੀਂ ਜਾਣਦਾ ਉਹ ਵੀਰ ਕੌਣ ਸੀ ਪੋਡਕਾਸਟ ਕਰਦਾ ਸੀ। ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀਰ ਮੇਰੇ, ਇਹੋ ਜਿਹੇ ਟੈਂਪੂਆਂ ਨੂੰ ਕਿਉਂ ਪ੍ਰਮੋਟ ਕਰ ਰਹੇ ਹੋ? ਪ੍ਰਮੋਟ ਕਰਨਾ ਤਾਂ ਹੋਰ ਪੰਜਾਬ ਦੇ ਵਿੱਚ ਬਹੁਤ ਮਹਾਨ ਹਸਤੀਆਂ ਹੈਗੀਆਂ, ਉਹਨਾਂ ਨੂੰ ਕਰੋ ਯਾਰ, ਠੀਕ ਆ। ਪੋਡਕਾਸਟ ਕਰਨਾ ਕਿਸੇ ਦਾ ਹੋਰ ਕਰ ਲਓ, ਇਹ ਜੇ ਟੈਂਪੂਆਂ ਦਾ ਕਿਉਂ ਕਰਦੇ ਹੋ? ਇਹ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੇ ਜਵਾਕਾਂ ਤੇ ਆਉਣੀਆਂ ਸਾਰੀਆਂ ਗੱਲਾਂ ਇਹ, ਕਿਉਂਕਿ ਇਹੋ ਜਿਹੇ ਲੱਚਰਤਾ ਟੈਂਪੂ ਬਣ ਕੇ ਫੇਮਸ ਹੋ ਰਹੇ ਨੇ ਤੇ ਫਿਰ ਹੋਰ ਕਹਿਣਗੇ ਅਗਲਾ ਵੀ ਆਹ ਸੌਖਾ ਰਾਹ ਹੀ ਇਸ ਤਰ੍ਹਾਂ ਹੀ ਚੱਲ ਪਈ ਆਪਾਂ। ਇਹ ਜਿਹੇ ਲੋਕਾਂ ਤੋਂ ਦੂਰ ਰੱਖੋ। ਇਹ ਪੋਡਕਾਸਟ ਕਰਨੇ ਆ ਉਹਨਾਂ ਦੇ ਕਰੋ ਜਿਨ੍ਹਾਂ ਨੇ ਕੋਈ ਪੰਜਾਬ ਖਾਤਰ ਕੁਰਬਾਨੀਆਂ ਕੀਤੀਆਂ, ਆਪਣੇ ਲੋਕਾਂ ਲਈ ਕੁਰਬਾਨੀਆਂ ਕੀਤੀਆਂ। ਇਹ ਟੈਂਪੂ ਇਹਨਾਂ ਨੇ ਟੈਂਪੂ ਰਹਿਣਾ। ਬਾਕੀ ਇਹ ਕਹਿ ਰਿਹਾ ਮੈਂ ਨਹੀਂ ਤੇਰੇ ਸਵਾਲ ਦਾ ਜਵਾਬ ਦੇਣਾ, ਇਹਦੇ ਕੀ ਸਵਾਲ ਹੋਣਗੇ ਇਹ ਜਿਹਨੂੰ ਜਵਾਬ ਕਰ ਲਿਓ। ਵੱਧ ਤੋਂ ਵੱਧ ਤੂੰ ਐਂ ਪੁੱਛ ਲਿਆ ਹੋਊ ਵੀ ਕਿਸੇ ਨੇ ਕੁਛ ਕਰਿਆ ਕਦੇ। ਲੱਖ ਯਾਰ ਮੈਂ ਕੀ ਕਹਾਂ ਯਾਰ, ਇਹੋ ਜਿਹੀਆਂ ਪੋਡਕਾਸਟਾਂ ਤੋਂ ਬਚੋ ਯਾਰ, ਵਿਊਆਂ ਖਾਤਰ ਪੋਡਕਾਸਟ ਨਾ ਕਰੋ ਯਾਰ। ਕੁਝ ਪੰਜਾਬ ਦਾ ਭਵਿੱਖ ਦਿਖਾਓ ਵੀ ਪੰਜਾਬ ਕੀ ਕਰ ਰਹੇ ਆ ਆਪਾਂ, ਪੰਜਾਬ ਨੂੰ ਕਾਹਦੀ ਲੋੜ ਆ, ਉਹੋ ਜਿਹੇ ਮੁੰਡਿਆਂ ਨੂੰ ਮੂਹਰੇ ਲਿਆਓ। ਇਹਨਾਂ ਦਾ ਕੀ ਟੈਂਪੂਆਂ ਦਾ ਕਰਨਾ ਜਿਨ੍ਹਾਂ ਨੇ ਸਾਰਾ ਦਿਨ ਲੱਕ ਹੀ ਹਿਲਾਉਣੇ ਆ, ਚਿੱਤੜ ਹੀ ਦਿਖਾਉਣੇ ਆ ਪਿੱਛੇ।